ਕੰਮ ਵਾਲੀਆਂ ਦੇ ਸਿਰ ਤੇ ਰਵੋ, ਅੱਧੇ ਭਾਂਡੇ ਧੋਂਦੀਆਂ ਨੇ ਤੇ ਅੱਧੇ ਤੋੜ ਕੇ ਨਿਕਲ ਜਾਂਦੀਆਂ ਨੇ ਗਾਂਹ। ਝੱਟ ਕੰਮ ਮੁੱਕ ਜਾਂਦਾ, ਇੱਕ ਦਿਨ ਛੁੱਟੀ ਕਰ ਲੈਣ ਜਰਾ। ਚੱਲ ਮਨਾ, ਸਬਜ਼ੀ ਤਾਂ ਬਣ ਗਈ, ਹੁਣ ਨਾ ਮੈਂ ਰਾਸ਼ਨ ਪਾਣੀ ਵੇਖ ਲਾਂ। ਅੱਜ ਕੱਲ ਜਿੱਦਾਂ ਇੰਨਾ ਹੜ੍ਹ ਆਂਦੇ, ਇੰਨਾ ਕੁਛ ਹੋਣ ਡਿਆ, ਕਿਤੇ ਉਹ ਨਾ ਹੋਵੇ ਪਾਣੀ ਸ਼ਹਿਰਾਂ 'ਚ ਵੀ ਇੰਨਾ ਨਾ ਵੜ ਜੇ ਤੇ ਮੁੜ ਕੇ ਸਾਡੇ ਖਾਣ ਨੂੰ ਨਾ ਕੁਛ ਦਾਣਾ ਪਾਣੀ ਹੋਵੇ। ਲੈ ਕਰ ਲੋ ਗੱਲ, ਇੱਥੇ ਤਾਂ ਡੱਬੇ ਵੀ ਖਾਲੀ ਪਏ ਹੋਏ ਨੇ। ਕੋਈ ਹਾਲ ਨਹੀਂ ਵੈਸੇ ਮੰਮੀ ਦਾ, ਮੈਂ ਹਿਸਾਬ ਲਾਇਆ ਹੋਇਆ ਵੈ। ਹਾਏ ਹਾਏ, ਨਾ ਟਮਾਟਰ, ਨਾ ਗੰਢੇ, ਨਾ ਆਲੂ। ਓ ਮੰਮੀ, ਕਿੱਥੇ ਗਈ ਆ? ਓ ਪਿੰਡਾਂ 'ਚ ਪਾਣੀ ਆ ਗਿਆ, ਜੇ ਸ਼ਹਿਰ ਨੂੰ ਆ ਗਿਆ ਨਾ ਤੇ ਲੱਗ ਪਤਾ ਜਾਣਾ। ਲੈ, ਤੇਲ ਵੀ ਖਤਮ ਹੋਇਆ ਈ। ਮੁੜ ਕੇ ਖਾਣਾ ਕੀ ਪੱਤੇ ਤੋੜ ਕੇ? ਗੱਲ ਹੀ ਕਰ ਲਵਾਂ ਪਹਿਲਾਂ ਮੈਂ ਫਟਾਫਟ।
ਕੀ ਗੱਲ ਆ? ਕਿੱਥੇ ਆ? ਰੌਲਾ ਪਾਈ ਜੰਨੀ ਆ?
ਮੇਰੀ ਗੱਲ ਸੁਣੋ, ਮੈਂ ਸਬਜੀ ਸੁਬਜੀ ਬਣਾ ਲਈ ਐ, ਸਫਾਈਆਂ ਹੋ ਗਈਆਂ ਜੇ। ਇੱਕ ਤਾਂ ਨਾ ਸ਼ਿੰਦੋ ਨੂੰ ਕਹਿ ਦੋ ਛੁੱਟੀਆਂ ਘੱਟ ਕਰਿਆ ਕਰੇ, ਨਹੀਂ ਤਾਂ ਉਹਨੂੰ ਕਹੋ ਕੰਮ ਛੱਡ ਦੇ, ਮੈਂ ਆਪੇ ਕਰ ਲਿਆ ਕਰਾਂਗੀ। ਟਾਈਮ ਨਾਲ ਕੰਮ ਕਰ ਤਾਂ ਲੈਨੀ ਆ ਨਾ।
ਚੱਲ ਚੰਗਾ ਸਗੋਂ ਆਪੇ ਕਰ ਲਿਆ ਕਰੇਂਗੀ, ਪੈਸੇ ਬਚਿਆ ਕਰਨਗੇ।
ਤੇ ਉਹ ਪੈਸੇ ਮੈਨੂੰ ਦੇ ਦਿਆ ਕਰਨਾ, ਮੈਂ ਸੂਟ ਸਵਾ ਲਿਆ ਕਰਾਂਗੀ।
ਬਸ ਸੂਟਾਂ ਦੀ ਅੱਗ ਲੱਗੀ ਰਹਿੰਦੀ ਤੈਨੂੰ ਤੇ।
ਦੱਸ ਮੰਮੀ।
ਇਹ ਨਹੀਂ ਕਿ ਜੇ ਬਚਣਗੇ ਤੇ ਘਰ ਦੇ ਕਿਸੇ ਖਰਚੇ 'ਚ ਕੰਮ ਆਉਣਗੇ।
ਕਿੱਥੇ ਲੈ ਕੇ ਜਾਣਾ ਇੰਨਾ ਪੈਸਾ ਮੰਮੀ, ਦੱਸੋ? ਹੈਂ? ਜਨਾਨੀਆਂ ਦੇ ਦੋ ਹੀ ਤਾਂ ਸ਼ੌਂਕ ਹੈਗੇ ਨੇ, ਇੱਕ ਸੋਹਣੇ ਸੂਟ ਪਾਣੇ ਆ ਤੇ ਦੂਜਾ ਬਸ ਘਰ ਵਾਲੇ ਦੀ ਜਾਨ ਖਾਣੀ ਹੈ ਕਿ ਸ਼ਾਪਿੰਗ ਕਰਾ ਦੇ, ਸ਼ਾਪਿੰਗ ਕਰਾ ਦੇ।
ਨਾ, ਉਹ ਤਾਂ ਤੂੰ ਖਾਂਦੀ ਰਹਿਨੀ ਹੈ।
ਤੇ ਲੈ ਮੰਮੀ, ਤੁਸੀਂ ਵੀ ਤਾਂ ਮੇਰੀ ਉਮਰ ਚੋਂ ਨਿਕਲੇ ਹੀ ਹੋ। ਅੱਛਾ, ਹੁਣ ਮੇਰੀ ਗੱਲ ਧਿਆਨ ਨਾਲ ਸੁਣੋ, ਫੇਰ ਮੇਰੇ ਦਿਮਾਗ ਚੋਂ ਗੱਲ ਨਿਕਲ ਜਾਣੀ ਹੈ।
ਬੋਲ।
ਮੈਂ ਰਸੋਈ 'ਚ ਜਦੋਂ ਸਾਫ਼ ਸਫਾਈ ਕਰਦੀ ਪਈ ਸੀ ਨਾ, ਮੇਰੇ ਤੇ ਧਿਆਨ 'ਚ ਹੁਣ ਆਈ ਗੱਲ, ਕੋਠੇ ਜਦੋਂ ਕੱਪੜੇ ਸੁੱਕਣੇ ਨਹੀਂ ਪਾਏ ਮੈਂ ਧੋ ਕੇ, ਪਹਿਲਾਂ ਤਾਂ ਸਰਫ ਵੀ ਖਤਮ ਹੋ ਗਿਆ ਜੇ, ਵੀ ਸੁਣ ਲਓ। ਤੇ ਭਾਬੀ ਹੋਣੀ ਕਹਿੰਦੇ ਪਿੰਡਾਂ 'ਚ ਪਾਣੀ ਬੜਾ ਆਇਆ। ਮੈਂ ਕਿਹਾ ਭੈਣ, ਮੈਂ ਆਪ ਨੈਟ ਤੇ ਵੇਖ ਵੇਖ ਕੇ ਮੇਰਾ ਇੰਨਾ ਮਨ ਦੁਖੀ ਹੋਣ ਡਿਆ, ਕਿਤੇ ਜਾਨਵਰ ਪਸ਼ੂ ਵਗੈਰਾ ਜੋ ਵੀ ਸਭ ਪਾਣੀ 'ਚ ਰੁੜੇ ਜਾਂਦੇ ਨੇ, ਪਿੰਡਾਂ ਦੇ ਪਿੰਡ ਰੁੜੇ ਗਏ ਨੇ। ਮੈਂ ਕਹਿੰਦੀ ਲੋਕਾਂ ਦੇ ਘਰ ਘਰ ਬਰਬਾਦ, ਖਾਣਾ ਪੀਣਾ ਸਾਰਾ ਦੁਸ਼ਵਾਰ ਹੋਇਆ ਹੈ ਲੋਕਾਂ ਦਾ ਮੰਮੀ।
ਆਹੋ ਅੰਜੂ, ਇਹ ਤੇ ਮੈਂ ਵੀ ਹੁਣੇ ਫੋਨ ਤੇ ਇਹੋ ਹੀ ਵੇਖਣ
ਮੇਰਾ ਤਾਂ ਇੰਨਾ ਮਨ ਦੁਖੀ, ਇੰਨਾ ਮਨ ਦੁਖੀ ਹੁੰਦਾ ਮੰਮੀ, ਕਿਤੇ ਮਹਾਰਾਜ ਨੇ ਸਾਨੂੰ ਇੰਨਾ ਨੋਟ ਦਿੱਤਾ ਹੁੰਦਾ ਨਾ, ਤੇ ਅੱਜ ਕਸ਼ਤੀਆਂ ਚਲਵਾ ਕੇ, ਕਈ ਬੰਦੇ ਹੁੰਦੇ ਨਾ ਜਿਹੜੇ ਸੇਵਾਦਾਰ ਲੱਗੇ ਭੇਜ ਕੇ ਚਾਰ ਪੈਸੇ ਸਾਡੇ ਕੋਲ ਹੁੰਦੇ, ਉਹਨਾਂ ਦੀ ਮਦਦ ਕਰਨ ਜੋਗੇ ਹੁੰਦੇ। ਪਰ ਮਹਾਰਾਜ ਨੇ ਚਲੋ ਜਿੰਨੇ ਜੋਗਾ ਰੱਖਿਆ, ਸ਼ੁਕਰਾਨਾ ਉਹਦਾ ਫੇਰ ਵੀ। ਚਲੋ ਇਹ ਗੱਲ ਤਾਂ ਇੱਕ ਪਾਸੇ ਰਹਿ ਗਈ। ਆਟਾ, ਦਾਲ, ਪਿਆਜ਼, ਆਲੂ, ਟਮਾਟਰ, ਮਿਰਚਾਂ, ਧਨੀਆ, ਪੂਤਨਾ ਤੇ ਮਸਾਲੇ ਤੇ ਸਰੋਂ ਦਾ ਤੇਲ, ਸਰਫ ਤੁਹਾਨੂੰ ਮੈਂ ਦੱਸਤਾ, ਭਾਂਡਿਆਂ ਵਾਲਾ ਸਾਬਣ, ਮਤਲਬ ਤਕਰੀਬਨ ਤਕਰੀਬਨ ਵੇਖਿਆ ਵੇ ਘਰ ਦਾ ਰਾਸ਼ਨ ਖਤਮ ਹੀ ਹੈ ਸਾਰਾ। ਤੇ ਮੇਰੀ ਗੱਲ ਸੁਣੋ, ਲੋਕੀ ਕਹਿੰਦੇ ਪਏ ਨੇ 13-13 ਫੁੱਟ ਪਾਣੀ ਕਹਿੰਦੇ ਸ਼ਹਿਰ ਨੂੰ ਆ ਜਾਏ ਨਾ ਮੈਂ, ਤੇ ਉਹ ਤੇ ਮੈਂ ਸਮਝਦੀ 13 ਫੁੱਟ ਹੋਏਗਾ, ਮਕਾਨ ਤੱਕ ਡੁੱਬਣ ਦੇ ਨੇ। ਕਮ ਸੇ ਕਮ ਰਾਸ਼ਨ ਹੋਏਗਾ, ਲਿਫਾਫਿਆਂ 'ਚ ਬੰਨਿਆ ਹੋਏਗਾ, ਕੋਈ ਸਿਲੰਡਰ, ਕੋਈ ਤੇਲ, ਮਿੱਟੀ ਦਾ ਤੇਲ ਲਿਆ ਕੇ ਬੰਦਾ ਕੋਠੇ ਚੁਬਾਰੇ ਤੇ ਕਿਤੇ ਰੱਖ ਲੈਂਦਾ ਹੈਗਾ ਵਾ, ਮੰਮੀ ਰਾਸ਼ਨ ਲੈ ਆਈਏ।
ਚੱਲ ਗੱਲ ਤੇ ਤੇਰੀ ਸਹੀ ਆ, ਤੂੰ ਏਦਾਂ ਕਰ, ਲਿਸਟ ਬਣਾ ਦੇ ਤੇ ਫਿਰ ਮੈਂ ਜਾਨੀ, ਫਿਰ ਥੋੜੀ ਛਾਂ ਹੁੰਦੀ ਨਾ ਫਿਰ ਜਾਨੀ।
ਲਿਸਟ ਤਾਂ ਮੈਂ ਕੱਲ ਦੀ ਬਣਾਈ ਹੋਈ ਆ, ਉਹ ਮੈਂ ਤੁਹਾਨੂੰ ਦੇਣੀ ਭੁੱਲ ਗਈ ਸਾਂ। ਸਾਰਾ ਸਮਾਨ ਮੰਮੀ ਲੈ ਕੇ ਆਣਾ, ਕਮ ਸੇ ਕਮ 2-3 ਮਹੀਨਿਆਂ ਦਾ ਇਕੱਠਾ ਹੀ ਲੈ ਆਓ। ਮੈਂ ਤੇ ਕਹਿੰਦੀ ਬਸ ਇਹ ਆਲੂ ਪਿਆਜ਼ ਹੀ ਹੈ ਨਾਲੋਂ ਨਾਲ ਲਿਆਣੇ ਹੁੰਦੇ, ਬਾਕੀ ਰਾਸ਼ਨ ਖੁੱਲਾ ਲੈ ਆਣਾ, ਠੀਕ ਹੈ? ਨਾਲ ਮੈਂ ਨਾ ਜਰਾ ਭੈਣ ਜੀ ਨਾਲ ਹੋਵਾਂ ਸਾਹਮਣੇ, ਭਾਬੀ ਜਿਹੜੇ ਹੈਗੇ ਨੇ, ਹੋਵਾਂ। ਬੜੇ ਦਿਨਾਂ ਤੋਂ ਮੈਨੂੰ ਕਹਿੰਦੇ, "ਤੂੰ ਸਾਡੇ ਵੱਲ ਨਹੀਂ ਆਂਦੀ, ਸਾਡੇ ਵੱਲ ਨਹੀਂ ਆਂਦੀ।" ਤੇ ਮੈਂ ਕਿਹਾ ਹੁਣ ਸਾਡੀ ਕੰਮ ਵਾਲੀ ਛੁੱਟੀਆਂ ਕਰੀ ਜਾਂਦੀ ਤੇ ਕੰਮ 'ਚ ਮੇਰਾ ਦਿਨ ਨਿਕਲ ਜਾਂਦਾ। ਅੱਜ ਮੈਂ ਛੇਤੀ ਵਿਹਲੀ ਹੋ ਗਈ ਆ ਤੇ ਮੈਂ ਕਿਹਾ ਮੈਂ ਉੱਧਰ ਹੋ ਆਨੀ ਆ ਜਰਾ।
ਆਹੋ, ਛੇਤੀ ਵਿਹਲੀ ਹੋ ਗਈ ਤੇ ਫੇਰਾ ਤੋਰਾ ਵੀ ਤੇ ਕਰਨਾ ਹੋਇਆ।
ਮੰਮੀ, ਤੁਹਾਨੂੰ ਪਤਾ ਚੁਗਲੀਆਂ ਦੀ ਗੱਲ ਨਹੀਂ ਹੈਗੀ।
ਕੋਈ ਚੁਗਲੀ ਚਗਲੀ ਕਰਨੀ ਹੋਣੀ ਆ।
ਵੇਖੋ, ਤੁਹਾਨੂੰ ਪਤਾ ਵੈ, ਤੁਸੀਂ ਮੈਨੂੰ ਕਹਿਤਾ ਵੈ ਡਾਕਟਰਾਂ ਦੀਆਂ ਦਵਾਈਆਂ ਤੈਨੂੰ ਘੱਟ ਖਵਾਉਣੀਆਂ, ਆਪਣਾ ਧਿਆਨ ਰੱਖ। ਮੈਂ ਬਾਹਰ ਦਾ ਵੀ ਖਾਣਾ ਬੰਦ ਕੀਤਾ ਹੈ। ਸਵੇਰੇ ਸੈਰ ਤੇ ਵੀ ਜਾਂਦੀ ਹੈ, ਉਹ ਵੀ ਮੇਰੇ ਨਾਲ ਜਾਂਦੀ ਹੈ, ਹੋਰ ਤੇ ਹੋਰ ਉਹਦੀ ਸੱਸ ਵੀ ਜਾਣ ਲੱਗ ਪਈ ਸੀ। ਪਰ ਵੇਖੋ ਨਾ, ਹੁਣ 2 ਦਿਨ ਹੋ ਗਏ ਮੈਂ ਉਹਨੂੰ ਵੇਖਣ ਹੀ ਨਹੀਂ ਡਈ, ਨਾ ਉਹ ਸੈਰ ਤੇ ਆਉਂਦੀ ਹੈ, ਨਾ ਗੱਲ ਕਰਦੀ, ਨਾ ਫੋਨ ਚੱਕਦੀ ਹੈ, ਤੇ ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ ਹੈਗਾ ਉਹਦੇ ਵੱਲ ਜਾਣ ਦਾ। ਆ ਦੋ ਘਰ ਤੇ ਮੈਂ ਫੋਨ ਆ ਜਰਾ।
ਕੋਈ ਨਹੀਂ, ਹੋ ਆਈ, ਉਹ ਤੈਨੂੰ ਦਿਸੀ ਨਹੀਂ ਆ, ਤੇਰੇ ਢਿੱਡ 'ਚ ਗੋਲਾ ਬਣ ਗਿਆ ਹੋਣਾ ਵਾ, ਉਹ ਕੱਢਣ ਜਾਣਾ ਹੋਣਾ ਹੁਣ ਗੈਸ ਵਾਲਾ, ਜਿਹੜਾ ਤੇਰਾ ਸੈਰ ਕੀਤਿਆਂ ਨਹੀਂ ਨਿਕਲਿਆ। ਹੁਣ ਉਹਦੇ ਨਾਲ ਗੱਲਾਂ ਕਰਕੇ ਨਿਕਲ ਜੂਗਾ।
ਮੰਮੀ, ਸਹੇਲੀ ਹੈ ਹੁਣ ਤੁਹਾਡੀ, ਆ ਨਾਲ ਦੀ ਭਿੰਦਰ ਆਂਟੀ ਨਾ ਆਵੇ ਤੇ ਤੁਹਾਡੇ ਦਿਲ ਨੂੰ ਕਿੰਨਾ ਹੁੰਦਾ ਵੈ, ਅਸੀਂ ਇਕੱਠੀਆਂ ਹੀ ਇਸ ਮਹੱਲੇ 'ਚ ਵਿਆਹੀਆਂ ਆਈਆਂ ਸਾਂ ਜੋ, ਹੁਣ ਅਸੀਂ ਇਕੱਠੀਆਂ ਨੇ ਰਹਿਣਾ ਵੈ, ਰੱਬ ਸਾਨੂੰ ਇਕੱਠੀਆਂ ਨਹੀਂ ਲੈ ਜੇ, ਕਿੱਡਾ ਤੁਹਾਡਾ ਜੋਟਾ ਹੈਗਾ।
ਚੱਲ ਬੱਸ ਕਰ, ਗੱਲਾਂ ਨਾ ਬਹੁਤੀਆਂ ਬਣਾ, ਮੈਂ ਕਿਹੜਾ ਤੈਨੂੰ ਮਨਾ ਕਰਨ ਡਈ ਆਂ। ਜਾ ਚੱਲ ਜਾ, ਤੂੰ ਕਿਹੜਾ ਹਟਣਾ ਜੇ ਮੈਂ ਮਨਾ ਕਰ ਵੀ ਦਿੱਤਾ।
ਠੀਕ ਹੈ ਮੰਮੀ, ਫਰਿੱਜ 'ਚ ਕੋਲੀ 'ਚ ਜਿਹੜੀ ਬਰਫੀ ਵਧੀ ਹੋਈ ਸੀ, ਮੈਂ ਲੈ ਜਾਂ, ਨਾਲ ਖਾ ਲੇਗੀ। ਚਲੋ ਖਾਲੀ ਭਾਂਡਾ ਵੀ ਦੇਈਦਾ ਅਗਲੇ ਦਾ, ਪਈ ਨਾ ਉਹਨਾਂ ਦੀ ਕੋਲੀ।
ਲੈ ਜੀਂ, ਲੈ ਜੀਂ, ਕੋਈ ਨਹੀਂ, ਤੇ ਉਹ ਪਰਚੀ ਕੱਢ ਕੇ ਉੱਥੇ ਰੱਖ ਜਾ।
ਪਰਚੀ ਰੱਖਤੀ ਹੈ ਤੇ ਰਾਸ਼ਨ ਪੂਰਾ ਲੈ ਕੇ ਆਣਾ ਜੇ।
ਪੂਰਾ ਪੁੱਤ, ਜਿੰਨੇ ਮੇਰੇ ਕੋਲ ਪੈਸੇ ਹੋਣਗੇ ਓਨਾ ਲੈ ਆਉਂਗੀ।
ਨਹੀਂ ਮੰਮੀ, ਪੂਰਾ ਲੈ ਕੇ
ਥੋੜਾ ਹੁਣ ਮੈਂ ਤੂੰ ਕਹੇਂ 4 ਮਹੀਨਿਆਂ ਦਾ ਲੈ ਤੇ 4 ਮਹੀਨਿਆਂ ਦਾ ਮੈਂ ਕਿੱਥੋਂ ਲੈ ਆਉਣਾ?
ਮੰਮੀ, 2 ਮਹੀਨਿਆਂ ਦਾ ਲੈ ਕੇ ਆਣਾ ਤੇ ਲੈ ਕੇ ਆਇਓ, ਮੈਂ ਆਨੀ ਜੇ, ਠੀਕ ਹੈ?
ਜਾ, ਮੈਂ ਕਰ ਲੂੰ ਜੋ ਕਰਨਾ। ਗੱਲਾਂ ਹੀ ਬੜੀਆਂ ਆਉਂਦੀਆਂ ਇਹਨੂੰ ਤੇ ਬਸ ਫਿਰਨ ਵੱਲ ਧਿਆਨ ਰਹਿੰਦਾ ਵਾ।
ਇੱਕ ਤੇ ਇਹਨਾਂ ਦੇ ਬੂਹਿਆਂ ਦੇ ਕੁੰਡੇ ਹੀ ਬੜੇ ਨੇ। ਵੇਖਾਂ ਕਿੱਡੀ ਵੱਡੀ ਗੱਡੀ ਲਾਈ ਹੋਈ ਆ, ਦੋ ਦੋ ਐਕਟਿਵਾ, ਇੱਕ ਮੋਟਰਸਾਈਕਲ। ਬੱਲੇ ਬਈ, ਤੇਰੀਆਂ ਤੇ ਨਾ ਵੈਸੇ ਹਵਾਵਾਂ ਹੀ ਤਾਂਹ ਦੀਆਂ ਨੇ। ਘਰ ਵਾਲਾ ਇੱਥੇ ਨਹੀਂ ਤੇ ਗੱਡੀ ਤਾਂ ਵੀ ਬੂਹੇ 'ਚ ਲੱਗੀ ਹੋਈ ਐ, ਚਲਾਵੇ ਭਾਵੇਂ ਕੋਈ ਨਹੀਂ।
ਥੱਕ ਗਈ ਆਂ। ਹਾਏ ਰੱਬਾ, ਸੌਦਾ ਹੀ ਬੜਾ ਸੀ, ਮੁੱਕਣ ਹੀ ਨਹੀਂ ਡਿਆ। ਹਾਏ, ਚੱਲ ਅੱਛਾ, ਵਾਹਿਗੁਰੂ ਦੀ ਮਿਹਰ ਆ। ਸੌਦਾ ਥੋੜਾ ਲਿਖਿਆ ਸੀ ਤੇ ਮੈਂ ਤਾਂ 2-3 ਮਹੀਨੇ ਦਾ ਸੌਦਾ ਜਮ੍ਹਾਂ ਕਰ ਲਿਆ। ਚੱਲ, ਮੀਂਹ ਮੂੰਹ ਵੀ ਆਉਂਦਾ ਪਿਆ ਵਾ ਤੇ ਖਰਾਬ ਹੀ ਆ ਮੌਸਮ। ਇਹ ਵੀ ਮੈਨੂੰ ਫੋਨ ਕਰਨ ਡੇ ਸੀ ਵੀ ਜ਼ਿਆਦਾ ਲੈ ਕੇ ਆਵੀਂ।
ਸ਼ੰਮੀ ਭਾਬੀ।
ਅੰਜੂ।
ਹੋਰ, ਇਹ ਫੜੋ ਬਰਫੀ। ਦੀਦੀ ਕੋਲੋਂ ਡੱਬਾ ਆਇਆ ਸੀ ਨਾ, ਤੇ ਆਂਢ ਗੁਆਂਢ ਵੀ ਮੈਂ ਦੇ ਦਿੱਤਾ ਸੀ। ਤੇ ਮੈਂ ਕਿਹਾ ਤੁਹਾਨੂੰ ਵੀ ਦੇ ਦਾਂ, ਉਹਨਾਂ ਨੇ ਪਾਠ ਕਰਾਇਆ ਸੀ ਨਾ ਘਰ।
ਅੱਛਾ।
ਤੇ ਫਿਰ ਡੱਬਾ ਭੇਜਿਆ ਸੀ, ਤੇ ਮੈਂ ਕਿਹਾ ਮੈਂ ਭਾਬੀ ਨੂੰ ਵੀ ਦੇ ਦੇਵਾਂ।
ਚੱਲ ਵਧੀਆ ਕੀਤਾ ਈ।
ਚੱਲ ਪਹਿਲਾਂ ਮੈਨੂੰ ਤੂੰ ਦੱਸ, 2 ਦਿਨ ਹੋ ਗਏ ਸੈਰ ਤੇ ਨਹੀਂ ਆਂਦੀ, ਆ ਮਾੜੀ ਮਾੜੀ ਕਿੰਨ ਮਿੰਨ ਤਾਂ ਰਹਿ ਗਈ, ਹੁਣ ਕਿਹੜਾ ਮੀਂਹ ਇੱਧਰ ਨੂੰ ਇੰਨਾ ਆਂਦੇ ਆ? ਹੈਂ, ਤੂੰ ਘਰ ਚ ਇੰਨੀ ਰੁੱਝ ਗਈ ਕਿ ਤੈਨੂੰ ਨੀਂਦਰ ਜ਼ਿਆਦਾ ਆਉਣ ਲੱਗ ਪਈ ਹੈ? ਜਵਾਬ ਦੇ ਮੇਰੀ ਗੱਲ ਦਾ, ਹੈਂ?
ਨੀ ਭੈਣਾ, ਨੀਂਦਰ ਕਿੱਥੋਂ ਆਉਣੀ ਆ? ਨੀਂਦਰ ਤੇ ਮੈਨੂੰ ਰਾਤ ਨੂੰ ਬੜੀ ਘੱਟ ਆਉਂਦੀ ਆ। ਆ ਤੈਨੂੰ ਨਹੀਂ ਪਤਾ, ਅੱਜ ਤੇ ਸਵੇਰ ਦੀ ਮੈਂ ਸਾਹ ਲੈ ਕੇ ਨਹੀਂ ਵੇਖਿਆ। ਅੱਗੇ ਸਵੇਰੇ ਸਵੇਰੇ ਨਾਸ਼ਤਾ ਕਰਦੀ ਹੁੰਨੀ ਆ, ਕੋਈ ਪਰੌਂਠੀ ਬਣਾਉਣੀ ਹੁੰਨੀ ਆ ਆਪਣੇ ਵਾਸਤੇ, ਤੇ ਅੱਜ ਤੂੰ ਮੰਨੇਗੀ ਵੀ ਅਜੇ ਤੱਕ ਮੈਂ ਭੁੱਖੀ ਬੈਠੀ ਆ, ਕੰਮ ਹੀ ਕਰਨ ਡਈ ਆ ਘਰ ਦਾ।
ਦੱਸ, ਅੱਜ ਤਾਂ ਮੈਂ ਵੀ ਆਪੇ ਸਾਰਾ ਘਰ ਦਾ ਕੰਮ ਕੀਤਾ, ਸਾਡੀ ਕੰਮ ਵਾਲੀ ਨਹੀਂ ਆਈ, ਤੇ ਤੂੰ ਮੈਨੂੰ ਆਵਾਜ਼ ਦੇ ਦਿੰਦੀ, ਮੈਂ ਦੋ ਰੋਟੀਆਂ ਲਾਹ ਲਿਆਂਦੀ।
ਰੋਟੀ ਦੀ ਗੱਲ ਨਹੀਂ ਅੰਜੂ, ਤੈਨੂੰ ਨਹੀਂ ਪਤਾ ਲੱਗਣਾ। ਮੈਂ ਨਾ ਕੱਲ ਸ਼ਾਮੀ ਸੌਦਾ ਲੈ ਕੇ ਆਈ ਸੀ ਤੇ
ਅੰਦਰ ਆ ਜਾ, ਇੱਥੇ ਤੇ ਗਰਮੀ ਬੜੀ ਆ, ਆ ਜਾ ਅੰਦਰ ਬਹਿ ਕੇ ਗੱਲ ਕਰੀਏ, ਨਾਲ ਮੈਨੂੰ ਦੋ ਘੁੱਟ ਪਾਣੀ ਵੀ ਦੇ ਦੇ। ਇਹਦੇ ਤੇ ਘਰ ਦਾ ਸੋਫਾ ਹੀ ਕਿੱਡਾ ਸੋਹਣਾ ਹੈਗਾ ਵੈ। ਮੰਮੀ ਨੂੰ ਮੈਂ ਕਹਿਣਾ ਏਦਾਂ ਦਾ ਸੋਫਾ ਲੈ ਕੇ ਆਓ, ਸਾਡੇ ਤੇ ਬਹਿ ਜਾਓ ਫੁੱਸ ਹੀ ਜਾਈਦਾ ਵਿੱਚ।
ਲੈ ਫੜ ਭੈਣ ਪਾਣੀ, ਕੱਲੀ ਗੱਲਾਂ ਕਰੀ ਜਾਣ ਡਈ।
ਨਹੀਂ ਨਹੀਂ, ਮੈਨੂੰ ਨਾ ਸ਼ੰਮੀ ਭਾਬੀ ਤੇਰਾ ਸੋਫਾ ਬੜਾ ਪਸੰਦ ਹੈਗਾ ਵਾ ਸੱਚੀ।
ਮੈਂ ਤਾਂ ਤੈਨੂੰ ਫੋਨ ਕਰਨ ਲੱਗੀ ਸੀ ਵੀ ਮਕਰੋਨੀ ਤੇ ਜਾਂ ਮੈਗੀ ਬਣਾ ਕੇ ਮੇਰੇ ਲਈ ਲਈ ਆ, ਸਵੇਰ ਦਾ ਮੈਂ ਕੁਛ ਨਹੀਂ ਖਾਧਾ।
ਓਏ ਹੋਏ, ਤੇ ਕਿਹੜੀ ਗੱਲ ਐ, 2 ਮਿੰਟ ਲੱਗਣੇ ਨੇ, ਮੈਗੀ ਬਣਾ ਲਾਂਗੀ, 10 ਮਿੰਟਾਂ 'ਚ ਮਕਰੋਨੀ ਵੀ ਬਣ ਜਾਂਦੀ ਐ। ਚੰਗੀ ਤਰ੍ਹਾਂ ਵਿੱਚ ਸਮਾਨ ਪਾ ਕੇ ਬਣਾਵਾਂਗੀ, ਸ਼ਿਮਲਾ ਮਿਰਚ ਪਾ ਕੇ।
ਚੱਲ ਕੋਈ ਨਹੀਂ, ਹੁਣ ਤੂੰ ਇੱਥੇ ਆ ਗਈ ਹੈ ਨਾ, ਹੁਣ ਮੈਂ ਬਣਾਉਣੀ ਆ, ਆਪਾਂ ਦੋਵੇਂ ਖਾਣੇ ਆ। ਹੋਰ ਸੁਣਾ, ਸੱਸ ਦਾ ਕੀ ਹਾਲ ਈ?
ਸੱਸ ਤਾਂ ਮੇਰੀ ਘੋੜੇ ਵਰਗੀ ਐ, ਬਿਲਕੁਲ ਠੀਕ ਠਾਕ ਐ। ਮੈਂ ਤਾਂ ਸਲਿੱਪ ਦਿੱਤੀ ਐ ਭੈਣਾ, ਪਿੰਡ 'ਚ ਪਾਣੀ ਕਿੰਨਾ ਆਇਆ ਹੋਇਆ, ਸਾਰੇ ਪਾਸੇ ਬੁਰਾ ਹਾਲ।
ਬੜਾ ਬੁਰਾ ਹਾਲ ਆ ਭੈਣਾ, ਮਹਾਰਾਜ ਸੁੱਖ ਰੱਖੇ। ਜਿੱਥੇ ਪਾਣੀ ਆਇਆ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖ ਵਿਚਾਰਿਆਂ ਦਾ ਕੀ ਬਣ ਡਿਆ ਵਾ।
ਹੋਰ ਕੀ, ਮੈਂ ਤਾਂ ਅੱਗੇ ਮੰਮੀ ਨਾਲ ਗੱਲ ਕਰਦੀ ਸੀ, ਕਿਤੇ ਰੱਬ ਨੇ ਸਾਨੂੰ ਚਾਰ ਪੈਸੇ ਜ਼ਿਆਦਾ ਦਿੱਤੇ ਹੁੰਦੇ ਨਾ, ਤਾਂ ਉਹਨਾਂ ਵਿਚਾਰਿਆਂ ਦੀ ਅੱਜ ਮਦਦ ਕਰਨ ਨੂੰ ਅਸੀਂ ਵੀ ਲਾ ਲੈਂਦੇ। ਪਤਾ ਨਹੀਂ, ਚਲੋ ਰੱਬ ਉਹਨਾਂ ਨੂੰ ਜਿਵੇਂ ਵੀ ਨਾ ਰਾਜੀ ਖੁਸ਼ੀ ਰੱਖੇ। ਮੈਂ ਕਹਿੰਦੀ ਆ ਮੀਂਹ ਹੜ੍ਹ ਜੋ ਵੀ ਨਾ ਬੰਦ ਹੋ ਜੇ, ਧੁੱਪਾਂ ਲੱਗ ਜਾਣ।
ਹੋਰ ਕੀ ਆ।
ਧੁੱਪਾਂ ਫੇਰ ਚੰਗੀਆਂ ਨੇ। ਬੜਾ ਹੀ ਮਨ ਖਰਾਬ ਹੋਇਆ ਤੇ ਮੈਂ ਤੈਨੂੰ ਦੱਸਣ ਲੱਗੀ ਜ਼ਰੂਰੀ ਗੱਲ। ਕਹਿੰਦੇ ਪਏ ਨੇ ਕਿ ਸ਼ਹਿਰ 'ਚ ਵੀ ਪਾਣੀ ਬੜਾ ਜ਼ਿਆਦਾ ਆ ਜਾਣਾ। ਮੈਂ ਤੇ ਮੰਮੀ ਨੂੰ ਕਹਿਤਾ ਲਿਸਟ ਬਣਾ ਕੇ, ਮੰਮੀ ਸੌਦਾ ਲੈ ਆਓ, ਮਹੀਨੇ 2 ਮਹੀਨੇ ਦਾ ਇਕੱਠਾ ਹੀ ਸੌਦਾ ਪਾ ਲਓ।
ਇਹੋ ਤੇ ਤੈਨੂੰ ਮੈਂ ਦੱਸਣ ਲੱਗੀ ਆ ਵੀ ਮੈਂ ਵੀ ਕੱਲ ਸੌਦਾ ਹੀ ਲੈ ਕੇ ਆਈ ਸੀ, ਉਹ ਸਵੇਰ ਦੀ ਪਾਉਣ ਡਈ ਆ ਤੇ ਡੱਬੇ ਖਾਲੀ ਕਰ ਕੁਰ ਕੇ ਤੇ ਸਾਰਾ ਉਹ ਡੱਬਿਆਂ ਤੋਂ ਵੱਧ ਗਿਆ। ਮੁੜ ਕੇ ਫਿਰ ਉਹ ਦੂਜੇ ਵੱਡੇ ਡੱਬੇ ਲਿਆਂਦੇ ਆ, ਉਹ ਸਾਫ਼ ਕੀਤੇ, ਉਹਨਾਂ 'ਚ ਸੇਵ ਕੀਤੇ ਆ।
ਚੱਲ ਚੱਲ।
ਸੌਦਾ ਜਿੰਨਾ ਜ਼ਿਆਦਾ ਹੋਵੇ ਨਾ, ਓਨਾ ਚੰਗਾ ਵਾ ਅੱਜ ਕੱਲ।
ਕਿੱਡੀ ਗੱਪ ਮਾਰਨ ਡਈ ਆ। ਆ ਸੌਦਾ ਲਿਆਓ ਤਾਂ 10 ਮਿੰਟਾਂ 'ਚ ਡੱਬਿਆਂ 'ਚ ਪੈ ਜਾਂਦਾ। ਆ ਆਟਾ ਡਰਮ 'ਚ ਉਲਟਾਇਆ, ਆ ਖੰਡ ਪਾਈ, ਆ ਚੌਲ ਪਾਏ, ਆ ਦਾਲਾਂ ਦੇ ਲਿਫਾਫੇ ਉਲਟਾਏ ਡੱਬਿਆਂ 'ਚ।
ਲੂਣ ਮਿਰਚ ਪਾਇਆ ਤੇ ਚੱਲ ਮੇਰੇ ਭਾਈ ਲਫਾਫੇ ਨੁੱਕਰੇ ਲਾ ਤੇ। ਤੂੰ ਤੇ ਏਦਾਂ ਕਰਨੀ ਐ ਜਿਵੇਂ ਪਤਾ ਨਹੀਂ ਕਿੰਨਾ ਕੁ ਸੌਦਾ ਲੈ ਆਨੀ ਹੁੰਨੀ ਐ।
ਨੀ ਭੈਣਾ, ਮੈਂ ਸੱਚੀ ਬੜਾ ਸੌਦਾ ਲਿਆਈ ਆ। ਖੰਡ ਵੀ ਮੈਂ ਕਿੰਨੀ ਲਿਆਈ ਆ, ਮੇਰੀ ਤਿੰਨ ਡਰੰਮੀਆਂ ਭਰ ਗਈਆਂ ਵਾ। ਤੇ ਪੱਤੀ ਵੀ ਕਿੰਨੀ ਸੇਵ ਕੀਤੀ ਆ ਮੈਂ, ਸਾਬਣ ਦੇ ਸੈੱਟ, ਮੈਂ ਕਿੰਨਾ ਹੀ ਸੌਦਾ ਲਿਆਈ। ਦਾਲਾਂ ਮੇਰੀਆਂ ਮੇਰੇ ਡੱਬਿਆਂ 'ਚ ਨਹੀਂ ਸੀ ਆਉਣ ਡਈਆਂ, ਫਿਰ ਮੈਂ ਵੱਡੇ ਡੱਬਿਆਂ 'ਚ ਪਾਈਆਂ। ਛੋਲੇ, ਰਾਜਮਾਂਹ, ਸਭ ਮੈਂ ਕਿੰਨਾ ਹੀ ਸੌਦਾ ਲਿਆਈ। ਮੈਂ ਤੈਨੂੰ ਕਹਿਣ ਡਈ, ਮੈਂ ਸਵੇਰ ਦੀ ਇਸੇ ਹੀ ਕੰਮ ਲੱਗੀ ਆ। ਆਟਾ ਵੀ ਮੈਂ ਦੋ ਤਿੰਨ ਤੋੜੇ ਜਿਹੜਾ ਜਮ੍ਹਾਂ ਕਰ ਲਿਆ ਵਾ, ਉਹ ਵੀ ਮੈਂ ਡਰੰਮੀਆਂ 'ਚ ਪਾ ਕੇ ਰੱਖਿਆ। ਫਿਰ ਕਈ ਚੀਜ਼ਾਂ ਸਾਫ਼ ਕਰਨ ਵਾਲੀਆਂ ਸੀ, ਤੈਨੂੰ ਪਤਾ ਪਿੱਛੇ ਜਿਹੇ ਮੈਂ ਠੀਕ ਨਹੀਂ ਰਹੀ ਤੇ ਮਹੀਨਾ ਕੁ ਸੌਦਾ ਆਇਆ ਹੀ ਨਹੀਂ, ਤੇ ਉਹ ਵਿੱਚ ਤੈਨੂੰ ਪਤਾ ਬਰਸਾਤ ਹੈਗਾ ਤੇ ਥੋੜਾ ਖਰਾਬ ਹੋਇਆ ਸੀ ਕੰਮ ਡੱਬਿਆਂ 'ਚ, ਉਹ ਸਾਫ਼ ਕਰਕੇ ਤੇ ਪਤਾ ਕਿੰਨਾ ਟਾਈਮ ਲੱਗਾ। ਆਲੂ ਗੰਢੇ ਉਹ ਵੀ ਮੈਂ 20-20, 30-30 ਕਿਲੋ ਮੰਗਾ ਲਏ ਆ।
ਅੱਛਾ।
ਹਾਂ, ਤੇਰੇ 'ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਖੁੱਲਾ ਸੌਦਾ ਮੰਗਾਇਆ, ਤੈਨੂੰ ਮੈਂ ਵਿਖਾ ਦਿੰਨੀ ਸਾਰਾ।
ਨਹੀਂ ਨਹੀਂ, ਇਹ ਤੇ ਗੱਲ ਚੰਗੀ ਐ।
ਲਸਣ ਵੀ ਕਿੰਨਾ ਹੀ ਖੁੱਲਾ ਸੁੱਟ ਲਿਆ ਵਾ, ਦੋ ਵਾਰੀ ਭਾਈ ਛੱਡ ਕੇ ਗਿਆ ਸਮਾਨ ਮੇਰਾ।
ਅੱਛਾ, ਇੰਨਾ ਹੀ ਮੰਗਾਨੀ ਐ ਤੂੰ ਸੌਦਾ?
ਹਾਂ, ਕਿਉਂ, ਤੁਸੀਂ ਨਹੀਂ ਮੰਗਾਇਆ?
ਨਾ ਨਾ, ਅਸੀਂ ਵੀ ਇੰਨਾ ਹੀ ਮੰਗਾਨੇ ਆਂ। ਅਸੀਂ ਵੀ। ਕਿੰਨਾ ਟਾਈਮ ਲੱਗ ਗਿਆ ਤੈਨੂੰ ਸੌਦਾ ਪਾਂਦੇ ਪਾਂਦੇ?
ਨੀ ਭੈਣਾ, ਮੈਂ ਤਾਂ ਸਵੇਰ ਦੀ ਲੱਗੀ ਆ।
ਹਾਂ, ਤੁਹਾਨੂੰ ਤੇ 2 ਦਿਨ ਲੱਗ ਜਾਂਦੇ ਨੇ। ਸਾਰੀਆਂ ਡਰੰਮੀਆਂ ਸਾਫ਼ ਕਰਨੀਆਂ, ਦਾਲਾਂ ਵਾਲੇ ਡੱਬੇ ਵੱਡੇ ਵੱਡੇ ਹੈਗੇ ਨੇ, 5-5 ਕਿੱਲੋ ਵਾਲੇ। ਫਿਰ ਉਹ ਚ ਦਾਲਾਂ ਚ ਦਵਾਈਆਂ ਦਵੂਈਆਂ ਪਾ ਕੇ ਰੱਖ ਲਈਦੀਆਂ ਨਾ। ਫਿਰ ਲੂਣ ਮਿਰਚ ਵਾਲੇ ਵੀ ਅਸੀਂ ਡੱਬੇ ਛੋਟੇ ਨਹੀਂ ਰੱਖੇ, ਵੱਡੇ ਵੱਡੇ ਰੱਖੇ ਨੇ। ਵਾਹਵਾ ਹੀ ਸੌਦਾ ਫਿਰ ਲੈ ਆਂਦੇ ਹੁੰਦੇ ਮੰਮੀ ਵੀ।
ਉਹੀ ਨਾ, ਹੁਣ ਲਸਣ, ਅਦਰਕ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਸਾਰਾ ਕੁਛ ਮੈਂ ਤੇ A to Z ਮੰਗਾਇਆ। ਸੌਦਾ ਵੀ A to Z ਮੈਂ ਸਾਰਾ ਮੰਗਾਇਆ, ਦਾਲਾਂ, ਸਬਜ਼ੀਆਂ ਵੀ ਮੈਂ ਸਾਰੀਆਂ ਲਿਆ ਕੇ ਤੇ ਫਰਿੱਜ ਭਰ ਲਈ ਆ। ਪਤਾ ਕੀ, ਚੰਗੀ ਹੁੰਦੀ ਚੀਜ਼ ਘਰੇ। ਨਾਲੇ ਪਤਾ ਕੀ ਆ, ਤੇਰੇ ਭਾਜੀ ਨੂੰ ਨਾ ਥੋੜੀ ਚੀਜ਼ ਨਾਲ ਸਿਦਕ ਨਹੀਂ ਆਉਂਦਾ। ਉਹ ਬਾਹਰ ਬੈਠੇ ਮੈਨੂੰ ਕਹੀ ਜਾਣ ਡਏ ਸੀ ਕਿ ਮੈਂ ਪੈਸੇ ਭੇਜ ਤੇ, ਜੇ ਘੱਟ ਆ ਤੇ ਮੈਨੂੰ ਹੋਰ ਦੱਸ, ਮੈਂ ਪਾ ਦਾਂ। ਤੇ ਘਰ 'ਚ ਨਾ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ, ਡਬਲ ਡਬਲ, ਟ੍ਰਿਪਲ ਟ੍ਰਿਪਲ ਸਮਾਨ ਜਮ੍ਹਾਂ ਰੱਖਣਾ ਤੂੰ ਘਰ 'ਚ, ਕਿਸੇ ਚੀਜ਼ ਦੀ ਤੈਨੂੰ ਥੋੜ ਨਾ ਆਵੇ। ਤੈਨੂੰ ਤੇ ਪਤਾ ਹੀ ਆ ਉਹਨਾਂ ਦਾ ਸੁਭਾਅ, ਜੇ ਕਿਤੇ ਸੂਟਾਂ ਵਾਸਤੇ ਪੈਸੇ ਘੱਲਣ ਤੇ ਤਾਂ ਉਹਨਾਂ ਨੇ ਮੈਨੂੰ ਕਹਿਣਾ ਇਕੱਠੇ ਹੀ ਸੂਟ ਖਰੀਦ ਲਾ, ਇਕੱਠੇ ਹੀ ਸੀਣੇ ਦੇ ਲਾ। ਤੇ ਉਹਨਾਂ ਦਾ ਹਿਸਾਬ ਏਦਾਂ ਦਾ ਹੀ ਆ ਸ਼ੁਰੂ ਤੋਂ, ਤੈਨੂੰ ਪਤਾ ਹੀ ਆ।
ਤੁਹਾਡੇ ਘਰ 'ਚ ਜੀ ਤੇ ਇੰਨੇ ਨਹੀਂ ਹੈਗੇ, ਪਰ ਗੱਡੀਆਂ ਵੀ ਤੇ ਇਕੱਠੀਆਂ ਹੀ ਲਾਈਆਂ ਹੋਈਆਂ ਬਾਹਰ।
ਗੱਡੀਆਂ ਵੀ ਫੇਰ ਏਦਾਂ ਵਾ, ਤੈਨੂੰ ਪਤਾ ਜਦ ਮੈਂ ਕਿਤੇ ਖਾਸ ਜਗ੍ਹਾ ਜਾਣਾ ਹੁੰਦਾ ਫਿਰ ਵੱਡੀ ਲੈ ਜਾਂਦੀ ਡਰਾਈਵਰ ਨਾਲ, ਤੇ ਜਦ ਕਿਤੇ ਮਤਲਬ ਕਿ ਮਾੜੀ ਮੋਟੀ ਜਗ੍ਹਾ ਇੱਥੇ ਉੱਥੇ ਜਾਣਾ ਵਾ, ਹੁਣ ਸੌਦਾ ਹੀ ਲੱਦ ਕੇ ਲਿਆਉਣਾ ਸੀ ਤੇ ਛੋਟੀ ਗੱਡੀ ਲੈ ਗਏ ਆਪਾਂ ਫਿਰ। ਏਦਾਂ ਹੀ ਆ ਫਿਰ, ਇਹ ਚੀਜ਼ ਤੇ ਹਰ ਇੱਕ ਚਾਹੀਦੀ ਆ ਨਾ।
ਭਾਬੀ, ਆਹ ਗੱਲ ਤੇ ਬਿਲਕੁਲ ਸਹੀ ਐ। ਵਸਦੇ ਘਰ 'ਚ ਨਾ ਖੁੱਲਾ ਸੌਦਾ, ਖੁੱਲਾ ਸਮਾਨ, ਖੁੱਲੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਜੇ ਕੋਈ ਫੰਕਸ਼ਨ ਆ ਜਾਏ ਤੇ ਚਾਰ ਕੁ ਸੂਟ ਪਹਿਲਾਂ ਹੀ ਸਿਪੇ ਹੋਣੇ ਚਾਹੀਦੇ ਆ, ਤੇ ਜੇ ਕੋਈ ਪ੍ਰਾਹੁਣਾ ਆ ਜਾਏ ਤੇ ਉਹਦਾ ਲੈਣ ਦੇਣ ਕਰਨ ਵਾਸਤੇ ਵੀ ਪੇਟੀ 'ਚ ਸੂਟ ਪਏ ਹੋਣੇ ਚਾਹੀਦੇ ਅਨਸਟਿਚ।
ਇਹੋ ਤੇ ਗੱਲ ਆ ਅੰਜੂ, ਪਤਾ ਕੀ ਆ, ਸਮਾਨ ਰੋਜ਼-ਰੋਜ਼ ਲਿਆਉਣਾ ਬਾਹਰੋਂ ਔਖਾ ਵਾ, ਇੱਕੋ ਵਾਰੀ ਲਿਆ ਕੇ ਜਮ੍ਹਾਂ ਕਰ ਲਓ ਨਾ, ਉਹ ਸੌਖਾ ਈ। ਮੁੜ ਕੇ ਚੀਜ਼ ਕੱਢੋ ਤੇ ਬਣਾ ਲਓ। ਹੈਂ, ਨਾਲੇ ਜੋ ਅੱਜ ਕੱਲ ਦੇ ਹਾਲਾਤ ਆ, ਕੋਈ ਪਤਾ ਲੱਗਦਾ ਕਿਹੜੇ ਵੇਲੇ ਕੀ ਬਣ ਜਾਂਦਾ। ਹਾਂ। ਇਹ ਵੇਖ ਨਾ।
ਬੰਦਾ ਮਰੇ ਸੋ ਮਰੇ, ਪਰ ਘਰ ਦਾ ਸੌਦਾ ਨਾ ਖਤਮ ਹੋਵੇ, ਕਿਉਂਕਿ ਮਰਨ ਤੋਂ ਬਾਅਦ ਵੀ ਤਾਂ ਸੌਦਾ ਕੰਮ ਆਂਦਾ ਹੀ ਐ।
ਮੇਰੀ ਸੁਣ ਗੱਲ, ਤੁਸੀਂ ਕਿੰਨਾ ਕੁ ਸਮਾਨ ਪਾਇਆ ਵਾ? ਤੁਸੀਂ ਵੀ ਮਾਸਾ ਸਮਾਨ ਲੈ ਆਉਣਾ ਸੀ।
ਮੈਂ ਤੈਨੂੰ ਕਿਹਾ ਤੇ ਹੈਗਾ, ਮੈਂ ਲਿਸਟ ਦਿੱਤੀ ਮੰਮੀ ਨੂੰ, ਐਡੀ ਲਿਸਟ ਐ ਸਾਡੀ ਤੇ, ਤੂੰ ਤੇ ਕੁਝ ਵੀ ਨਹੀਂ ਦੱਸਿਆ।
ਮੈਂ ਤਾਂ ਆਪ ਮੰਮੀ ਨੂੰ ਕਿਹਾ ਵੈ ਕਿ ਮੰਮੀ, 20 ਕਿੱਲੋ ਘੱਟੋ ਘੱਟ ਪਿਆਜ਼ ਲਿਆਇਓ। ਭੈਣ, ਸਬਜ਼ੀ 'ਚ ਪਿਆਜ਼ ਖੁੱਲ੍ਹਾ ਨਾ ਨਾ ਪਾਵਾਂ ਤੇ ਰੋਟੀ ਦੇ ਨਾਲ ਵੀ ਪਿਆਜ਼ ਕੱਟ ਕੇ ਨਿੰਬੂ ਨਾ ਨਾ ਪਾਵਾਂ, ਮੈਨੂੰ ਤਾਂ ਜਮਾ ਸਵਾਦ ਨਹੀਂ ਆਂਦਾ। ਤੇ ਟਮਾਟਰ ਵੀ ਮੈਂ ਮੰਮੀ ਨੂੰ ਕਹਿਣਾ 5 ਕਿੱਲੋ ਲੈ ਆਇਓ। ਗੋਭੀ ਕੀ, ਕੱਦੂ ਕੀ, ਹਰ ਸਬਜ਼ੀ ਲਿਆ ਕੇ ਨਾ ਫੋਲਡਿੰਗ ਬੈੱਡ ਲਾ ਕੇ ਮੈਂ ਬਰਸਾਤੀ ਦੇ ਥੱਲੇ ਕਰਕੇ ਐ ਸਬਜ਼ੀ ਖੋਲ ਕੇ ਰੱਖ ਦਿੰਦੀ ਹੁੰਦੀ ਆ। ਉਹਨੂੰ ਮਾੜਾ ਮਾੜਾ ਛਿੱਟਾ ਪਾਣੀ ਦਾ ਮਾਰ ਦਈਦਾ, ਉੱਤੇ ਗਿੱਲੀ ਬੋਰੀ ਰੱਖ ਦਈਦੀ ਐ।
ਇੰਨੇ ਸਿਆਪੇ ਕਰਨ ਨਾਲੋਂ ਚੰਗਾ ਵਾ ਘਰੇ ਫਰਿੱਜ ਵੱਡੀ ਲਿਆ ਕੇ ਰੱਖ ਲੋ। ਆਹ ਵੇਖ ਲਾ, ਮੇਰੀ ਹੁਣ ਅਲਮਾਰੀ ਜਿੱਡੀ ਫਰਿੱਜ ਆ, ਜਿਹੜੀਆਂ ਅੱਜ ਕੱਲ ਨਵੀਆਂ ਆਈਆਂ ਵਾ, ਉਹਦੇ ਵਿੱਚ ਤੂੰ ਭਾਵੇਂ 30 ਦਿਨਾਂ ਦੀ ਸਬਜ਼ੀ ਸੇਵ ਕਰ ਲਾ, ਖਰਾਬ ਥੋੜੀ ਹੁੰਦੀ ਆ। ਤੂੰ ਜੇ ਏਡੇ ਮੰਜਿਆਂ ਤੇ ਸਿਆਪੇ ਕਰਨ ਡਈ।
ਪਤਾ ਕੀ ਹੈ, ਤਾਜ਼ੀ ਹਵਾ ਨਾਲ ਕੰਮ ਵਧੀਆ ਰਹਿੰਦਾ ਵਾ। ਮੈਂ ਤੈਨੂੰ ਨਾਲ ਹੋਰ ਗੱਲ ਦੱਸਣ ਲੱਗੀ ਸੀ।
ਨਹੀਂ, ਅੱਜ ਕੱਲ ਦੀ ਤਾਂ ਹਵਾ ਵੀ ਨਹੀਂ ਚੰਗੀ, ਕਿਹੜੀ ਤਾਜ਼ੀ ਹਵਾ ਦੀ ਗੱਲ ਕਰਦੀ ਤੂੰ?
ਪਤਾ ਕੀ ਹੈ, ਫਰਿੱਜ ਦੀ ਗੱਲ ਨਾ ਤੇਰੇ ਭਾਜੀ ਹੁਣੀ ਕਰਨ ਡਏ ਸੀ ਕਿ ਅੰਜੂ, ਅਸੀਂ ਉਹ ਅਲਮਾਰੀ ਵਾਲੀ ਫਰਿੱਜ ਲੈ ਆਈਏ। ਮੈਂ ਤਾਂ ਹਜੇ ਆਪ ਹੀ ਮਨਾ ਕੀਤਾ, ਮੈਂ ਕਿਹਾ ਕਲੀਆਂ ਪੇਂਟ ਹੋਣ ਵਾਲੇ ਘਰ ਤੇ ਬਾਅਦ ਚ ਲਿਆਵਾਂਗੇ, ਨਹੀਂ ਤਾਂ ਆਪਾਂ ਸਵੇਰੇ ਭਾਵੇਂ ਲੈ ਆਈਏ, ਐਡੀ ਕਿਹੜੀ ਗੱਲ ਹੈਗੀ, ਤੈਨੂੰ ਤਾਂ ਪਤਾ ਹੈ।
ਪੇਂਟ ਤੇ ਕਰਾ ਲਓ, ਫੇਰ ਲੈ ਆਇਓ ਅਲਮਾਰੀ ਵਾਲੀ ਫਰਿੱਜ।
ਹਾਂ।
ਉਹ ਨਾ ਨਾ ਹੋਵੇ ਅਲਮਾਰੀ ਵਾਲੀ ਫਰਿੱਜ ਲਾ ਲਓ ਤੇ ਉੱਤੋਂ ਪੇਂਟ ਕਰਕੇ ਤੇ ਥੱਲੇ ਪੈ ਜੇ।
ਤਾਂ ਹੀ ਨਹੀਂ ਲਿਆਂਦੀ ਪਈ, ਨਹੀਂ ਤੇ ਮੈਂ 2 ਮਿੰਟ ਲਾਵਾਂ ਲਿਆਣ ਲੱਗੇ। ਇਹ ਤਾਂ ਮਨਾ ਹੀ ਨਹੀਂ ਕਰਦੇ। ਇਹ ਤਾਂ ਥੋੜੇ ਦਿਨ ਪਹਿਲਾਂ ਇਹ ਵੀ ਕਹਿੰਦੇ ਪਏ ਸੀ ਕਿ ਵੱਡੀ ਗੱਡੀ ਇੱਕ ਬਾਹਰ ਅਸੀਂ ਲਾ ਹੀ ਲਈਏ, ਉਹ ਮਰੂਤੀ ਜਿਹੀ ਜਿਹੜੀ ਸਾਡੀ ਸੀ ਨਾ ਪੁਰਾਣੇ ਰਿਵਾਜ ਦੀ। ਮੈਂ ਕਿਹਾ ਕੱਢੋ ਇਹਨੂੰ ਬਾਹਰ, ਤੇ ਕਹਿੰਦੇ ਨਹੀਂ, ਪਾਪੇ ਦੇ ਟਾਈਮ ਦੀ ਹੈਗੀ ਐ, ਚੱਲ ਵੱਡਿਆਂ ਦੀ ਨਿਸ਼ਾਨੀ ਆ। ਉਹ ਮੈਂ ਕਿਹਾ ਛੱਡੋ, ਨਿਸ਼ਾਨੀ ਤਾਂ ਤੁਸੀਂ ਲੋਕ ਸਾਰੇ ਹੈਗੇ ਹੀ ਹੋ, ਆ ਦੇ ਕੇ ਨਾ ਤੇ ਕੋਈ ਚੰਗੀ ਗੱਡੀ ਲੈ ਆਓ। ਅਸੀਂ ਤੇ ਸਾਰਾ ਕੁਝ ਸੋਚਿਆ ਹੈ ਕੀ ਕੀ ਕਰਨਾ ਵਾ।
ਸਹੀ ਗੱਲ ਆ, ਮਹੱਲੇ ਵਾਲੇ ਵੀ ਇਹੋ ਕਹਿਣ ਡਏ ਆ ਕਿ ਸਨ 47 ਦੀ ਗੱਡੀ ਰੱਖੀ ਆ, ਉਹਨੂੰ ਕਰ ਲਓ ਚੇਂਜ, ਚੰਗੇ ਰਹੋਗੇ।
ਹਾਂ, ਉਹ ਨਾ ਪਤਾ ਕੀ ਹੈ, ਯਾਦ ਜੁੜੀ ਹੁੰਦੀ ਨਾ ਬੰਦੇ ਦੀ ਇੱਕ ਚੀਜ਼ ਦੇ ਨਾਲ, ਬਸ ਤਾਂ ਕਰਕੇ। ਨਹੀਂ ਤਾਂ ਅਸੀਂ ਤਾਂ ਸਵੇਰੇ ਭਾਵੇਂ ਵੇਚ ਦਈਏ ਤੇ ਸਵੇਰੇ ਨਵੀਂ ਲੈ ਆਈਏ। ਫਿਰ ਤੈਨੂੰ ਪਤਾ ਗਲੀ 'ਚ ਇੱਕ ਗੱਡੀ ਲੱਗ ਜਾਏ ਤੇ ਦੂਜੀ ਨਿਕਲਦੀ ਨਹੀਂ, ਉਸੇ ਕਰਕੇ ਰੁਕੇ ਹੋਏ ਆ।
ਚੱਲ ਵਧੀਆ, ਸੌਦਾ ਸੇਵ ਕਰ ਲਿਆ ਨਾ, ਇੰਨਾ ਬੜਾ। ਮੈਂ ਤਾਂ ਤੈਨੂੰ ਲੱਗੀ ਸੀ ਦੁਪਹਿਰੇ ਫੋਨ ਕਰਨ ਕਿ ਅੰਜੂ, ਤੂੰ ਵੀ ਸੌਦਾ ਪੱਤਾ ਮੰਗਾ ਲਾ, ਬਾਹਰ ਦੇ ਹਾਲਾਤ ਥੋੜੇ ਖਰਾਬ ਈ, ਤੇ ਜਮਾ ਕਰ ਲਓ।
ਤੈਨੂੰ ਪਤਾ ਤਾਂ ਹੈਗਾ ਵੈ, ਪਾਰਕ 'ਚ ਜਦੋਂ ਸਵੇਰੇ ਜਾ ਕੇ ਇੰਜ ਇੰਜ ਹੱਸੀਦਾ ਹੈ, ਤੇ ਸਭ ਤੋਂ ਜ਼ਿਆਦਾ ਮੇਰੇ ਕੋਲ ਹੀ ਤਾਂ ਖਬਰਾਂ ਹੁੰਦੀਆਂ ਸ਼ਹਿਰ ਦੀਆਂ, ਤੇ ਮੈਂ ਹੀ ਉਹ ਤਾਂ ਸਾਰਿਆਂ ਨੂੰ ਦੱਸਦੀ ਆ ਕਿ ਆਹ ਕੰਮ ਕਰ ਲੋ, ਇੱਥੇ ਸੂਟ ਵਧੀਆ ਮਿਲਦੇ ਪਏ ਨੇ, ਇੱਥੋਂ ਜੁੱਤੀ ਵਾਲਾ ਵਧੀਆ ਹੈਗਾ ਜੇ। ਤੇ ਮੈਨੂੰ ਨਹੀਂ ਪਤਾ ਹੋਣਾ ਸੌਦਾ ਸੁਦਾ ਲਿਆਣਾ ਵਾ? ਮੈਂ ਤਾਂ ਸਗੋਂ ਤੈਨੂੰ ਦੱਸਣ ਆਈ ਆ। ਤੇ ਖੁੱਲਾ ਸੌਦਾ ਪਵਾ ਲਾ, ਜਿੰਨਾ ਪਾਇਆ ਨਾ ਇਹਨਾਂ ਨਾਲ ਦੂਣਾ ਹੋਰ ਪਾ ਲਾ, ਤੇ ਲਿਫਾਫਿਆਂ ਨੂੰ ਕਵਰ ਕਰ ਕਰਕੇ ਡੱਬੇ ਰੱਖੀਂ ਕਿ ਜੇ ਪਾਣੀ ਅੰਦਰ ਆ ਵੀ ਗਿਆ ਨਾ ਤੇ ਡੱਬੇ ਤੈਰਦੇ ਵੀ ਹੋਣਗੇ ਤੇ ਅੰਦਰ ਨਹੀਂ ਜਾਏਗਾ। ਉਹ ਮੋਟਾ ਲਿਫਾਫਾ ਮਿਲਦਾ ਨਾ, ਉਹਦੇ ਨਾਲ ਬੰਨ੍ਹ ਲਵੀਂ ਚੰਗਾ। ਤੇ ਮਿੱਟੀ ਦਾ ਤੇਲ ਜ਼ਰੂਰ ਮੰਗਾ ਕੇ ਰੱਖੋ ਤੇ ਛੋਟੇ ਸਿਲੰਡਰ ਵੀ ਭਰਵਾ ਕੇ ਉੱਪਰ ਰੱਖੋ। ਮੈਂ ਤੇ ਇਹੀ ਕੁਝ ਸੋਚਿਆ ਹੋਇਆ ਵੈ।
ਚੱਲ ਕੋਈ ਨਹੀਂ, ਜੇ ਤੁਸੀਂ ਛੋਟਾ ਸਿਲੰਡਰ ਭਰਾਓਗੇ ਨਾ ਤੇ ਨਾਲ ਮੇਰਾ ਵੀ ਇੱਕ ਅੱਧਾ ਭਰਾ ਲਿਓ। ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ ਤੁਸੀਂ ਮੇਰੇ ਕੋਲ ਲੈ ਲਿਓ।
ਨਹੀਂ, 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 ਕੋਈ ਗੱਲ
ਪਤਾ ਕੀ ਆ, ਉਹ ਮੇਰੇ ਕੋਲ ਇੰਨਾ ਕੰਮ ਹੁੰਦਾ ਨਹੀਂ ਆ, ਤੈਨੂੰ ਪਤਾ ਭਾਜੀ ਤੇਰੇ ਤੇ ਇੱਥੇ ਨਹੀਂ ਹੈਗੇ, ਤੇ ਚੱਲ ਉਧਰ ਭਾਜੀ ਹੈਗੇ ਤੇ ਉਹਨਾਂ ਨੂੰ ਕਹੀਂ ਮੇਰਾ ਇੰਨਾ ਕੁ ਕੰਮ ਕਰਾ ਦੇਣ, ਹੈਂ?
ਹਾਂ, ਨਹੀਂ, ਨਹੀਂ, ਕੋਈ ਨਹੀਂ, ਮੈਂ ਤਾਂ ਕਹਿ ਹੀ ਦਊਂਗੀ, ਉਹ ਤਾਂ ਕੋਈ ਗੱਲ ਨਹੀਂ ਆ। ਉਹ ਜਦੋਂ ਜਾਣਗੇ ਭਾਵੇਂ ਬਾਅਦ ਚ ਪੈਸੇ ਦੇ ਦੀਂ, ਭਾਵੇਂ ਤੁਰਨ ਲੱਗੇ ਜਦੋਂ ਪੁੱਛਣ ਆਣਗੇ ਭਾਵੇਂ ਉਦੋਂ ਹੀ ਹੱਥ ਚ ਪੈਸੇ ਦੇ ਦੀਂ, ਉਹ ਤਾਂ ਕੋਈ ਗੱਲ ਹੀ ਨਹੀਂ ਗੀ। ਜਾ ਦੋ ਘੁੱਟ ਚਾਹ ਹੀ ਬਣਾ ਲਾ ਫਿਰ।
ਹਾਂ, ਕੋਈ ਗੱਲ ਨਹੀਂ, ਲਿਆਉਣੀ ਮੈਂ।
ਹਾਂ।
ਬਹਿ ਜਾ, ਨਾਲੇ ਮੈਂ ਵੀ ਨਹੀਂ ਕੁਝ ਖਾਧਾ ਸਵੇਰ ਦਾ ਤੇ ਬਣਾ ਕੇ ਲਿਆਉਣੀ।
ਹਾਏ ਰੱਬਾ, ਇੰਨਾ ਸੌਦਾ!
ਸਾਡੀ ਤਾਂ ਮੰਮੀ ਜਾਂਦੀ ਹੈ ਕਿੱਲੋ ਗੰਢੇ ਤਾਂ ਪਈਆ ਕੁ ਟਮਾਟਰ ਦੋ ਕੁ ਚੁੱਕ ਲਿਆਂਦੀ ਹੈ। ਚੌਥੇ ਦਿਨ ਲਫਾਫਾ ਚੁੱਕੇਗੀ ਤੇ ਤੁਰ ਪੈਂਦੀ ਹੈ। ਮੈਂ ਤਾਂ ਬਸ ਮਾੜੀ ਜਿਹੀ ਲਿਸਟ ਹੀ ਲਿਖੀ ਹੈ, ਅੱਧਾ ਅੱਧਾ ਕਿੱਲੋ ਦਾਲ ਲਿਆਣੀ ਹੈ। ਆ ਕਿਤੇ ਮੇਰੇ ਘਰੇ ਆ ਗਈ ਤੇ ਇਹਨੇ ਤੇ ਮੇਰੀ ਚੰਗੀ ਲਾਹ ਪਾਹ ਕਰ ਦੇਣੀ ਹੈ ਕਿ ਆਂਟੀ ਜੀ ਆ ਕੁਛ ਕਹਿੰਦੀ ਸੀ, ਤੁਸੀਂ ਲਿਆਏ ਨਹੀਂ। ਗੱਪਾਂ ਤਾਂ ਦੁਨੀਆ ਭਰ ਦੀਆਂ ਰੇੜਤੀਆਂ ਤੇ ਅਗਲੇ ਦਾ ਮੂੰਹ ਲਾਲ ਹੈ ਤੇ ਮੈਂ ਚਪੇੜਾਂ ਮਾਰ ਆਪਣਾ ਕਰ ਲਵਾਂ, ਪਰ ਇੱਧਰ ਲਾਲੀ ਤਾਂ ਵੀ ਨਹੀਂ ਆਣੀ। ਕੋਈ ਫਾਇਦਾ ਨਹੀਂ ਗਾ। ਪਰ ਕਿਉਂ ਨਹੀਂ ਫਾਇਦਾ ਹੈਗਾ? ਘਰ ਵਾਲਾ ਮੇਰਾ ਕਮਾਉਂਦਾ ਨਹੀਂ, ਦਿੰਦਾ ਨਹੀਂ ਇਹਨੂੰ ਪੈਸੇ ਮਾਤਾ ਨੂੰ। ਇਹਨੂੰ ਮਾਤਾ ਨੂੰ ਮੈਂ ਜਾ ਕੇ ਨਗੇਲ ਭਰਨੀ ਹੈ ਕਿ ਸੌਦਾ ਲਿਆ ਖੁੱਲ ਕੇ ਚੰਗੀ ਤਰ੍ਹਾਂ। ਅੱਗ ਲੱਗੇ ਚਾਹ ਨੂੰ, ਮੈਂ ਬਾਅਦ ਚ ਪੀ ਲਾਂਗੀ, ਪਾਣੀ ਪੀ ਜਾਵਾਂ, ਗਲਾ ਸੁੱਕ ਗਿਆ ਮੇਰਾ ਤੇ।
ਕੀ ਗੱਲ ਆ, ਮੂੰਹ ਬਣਾ ਕੇ ਬਹਿ ਗਈ ਆ? ਕਿਹੜੀ ਖਬਰ ਉਧਰੋਂ ਸੁਣ ਆਈ ਜਿਹੜਾ ਤੇਰਾ ਮੂੰਹ ਬਣ ਗਿਆ ਵਾ?
ਮੰਮੀ, ਹਰ ਵਕਤ ਬੋਲਦੇ ਨਾ ਰਿਹਾ ਕਰੋ, ਕੋਈ ਚੰਗੀ ਖਬਰ ਵੀ ਮੈਂ ਲੈ ਕੇ ਆਈ ਹੁੰਨੀ ਆ।
ਅੱਛਾ, ਮੈਨੂੰ ਲੱਗਦਾ ਜਿਹੜਾ ਢਿੱਡ 'ਚ ਗੈਸ ਦਾ ਗੋਲਾ ਬਣਿਆ ਸੀ ਨਾ, ਉਹ ਨਿਕਲਿਆ ਨਹੀਂ ਚੰਗੀ ਤਰ੍ਹਾਂ। ਚੱਲ ਇੱਥੇ ਕੱਢ ਲਾ ਹੁਣ ਫਿਰ।
ਇੱਥੇ ਕੱਢ ਲਵਾ। ਸੌਦਾ ਲੈ ਕੇ ਆਏ ਹੋ ਜਿਹੜਾ ਮੈਂ ਤੁਹਾਨੂੰ ਕਿਹਾ ਸੀ?
ਹਾਂ, ਲੈ ਆਂਦਾ, ਰੱਖਤਾ ਰਸੋਈ 'ਚ, ਉਹਨੂੰ ਸਾਂਭ ਲਾ ਹੁਣ।
ਉਹ ਜਿਹੜੇ ਲਫਾਫੇ ਨਿੱਕੇ ਨਿੱਕੇ ਰੱਖੇ ਜੇ, ਤੁਹਾਨੂੰ ਮੈਂ ਕਿਹਾ ਵੀ ਸੌਦਾ ਜ਼ਿਆਦਾ ਲੈ ਕੇ ਆਇਓ, ਆ ਮਾਸਾ ਮਾਸਾ ਗੁੱਥੜੀਆਂ ਜਿਹੀਆਂ ਲੈ ਕੇ ਆ ਗਏ ਹੋ, ਹੈਂ? ਅਗਲੀ ਨੇ ਪਤਾ 20 ਕਿਲੋ ਪਿਆਜ਼, 10 ਕਿਲੋ ਆਲੂ, ਪਤਾ ਨਹੀਂ ਕਿੰਨੇ ਟਮਾਟਰ, ਸਬਜ਼ੀਆਂ, ਧਨੀਆ, ਮਿਰਚਾਂ, ਕਿਤੇ ਆਟੇ ਦੇ ਡਰਮ ਭਰੇ, ਕਿਤੇ ਦਾਲਾਂ ਦੇ ਵੱਡੇ ਵੱਡੇ ਡਰਮੀਆਂ ਭਰੀਆਂ, ਕਿਤੇ ਖੰਡ, ਕਿਤੇ ਮਤਲਬ ਇੱਕ ਇੱਕ ਤੇਲ ਦੇ ਪੀਪੇ ਦੋ, ਡਾਲਡੇ ਘਿਓ ਦਾ ਵੱਡਾ ਟੀਨ ਲੈ ਕੇ ਆਈ ਹੈ। ਪਤਾ ਕਿ ਸਾਰਾ ਕੁਝ ਬਥੇਰਾ ਹੀ ਲਿਆਈ ਹੈ, 2-3 ਮਹੀਨਿਆਂ ਦਾ ਜਿਵੇਂ ਇਕੱਠਾ ਹੀ ਸੌਦਾ ਲਿਆਈ ਹੋਵੇ। ਤੇ ਤੁਸੀਂ ਇਹ ਮਸਾਂ ਹੀ 20 ਦਿਨਾਂ ਦਾ ਲਿਆਏ ਹੋਣੇ ਹੋ। ਕੋਈ ਤੁਹਾਡਾ ਹਾਲ ਹੈ, ਹੈਂ? ਤੇ ਨਾਲੇ ਜਿਹੜੀ ਭੈੜੀ ਜਿਹੀ ਫਰਿੱਜ ਹੈਗੀ ਨਾ ਸਾਡੀ ਛੋਟੀ ਜਿਹੀ, ਇਹਨੂੰ ਕੱਢੋ ਬਾਹਰ, ਇਹਨੂੰ ਵੇਚੋ। ਤੇ ਵੱਡੀ ਜਿਹੜੀ ਫਰਿੱਜ ਆਂਦੀ ਨਾ, ਜਿਹੜੀ ਅਲਮਾਰੀ ਵਾਂਗ ਖੁੱਲਦੀ ਹੈ, ਜਿਹਦੇ ਚ ਕਮ ਸੇ ਕਮ ਨਹੀਂ ਤੇ ਖੁੱਲੀ ਸਬਜ਼ੀ ਪੈ ਜਾਂਦੀ ਹੈ 15-20 ਦਿਨ ਦੀ ਇਕੱਠੀ, ਜਿਹੜੀ ਇਹ ਵਧੀਆ ਸਟੋਰ ਹੋ ਕੇ ਰਹਿ ਲੈਂਦੀ, ਉਹ ਫਰਿੱਜ ਲਿਆਓ। ਤੇ ਆ ਜਿਹੜੀ ਭੈੜੀ ਜਿਹੀ ਗੱਡੀ ਲੱਗੀ ਨਾ ਬਾਹਰ, ਧੱਕਾ ਦੇ ਕੇ ਸਟਾਰਟ ਹੋਣ ਵਾਲੀ ਮਰੂਤੀ, ਇਹਨੂੰ ਵੀ ਵੇਚੋ, ਇੱਕ ਚੰਗੀ ਜਿਹੀ ਗੱਡੀ ਲੈ ਲਓ। ਆ ਕਿੱਥੇ ਪੈਸਾ ਲੈ ਕੇ ਜਾਣਾ ਇੰਨਾ ਮੰਮੀ? ਕੋਈ ਸਾਡਾ ਵੀ ਸੋਚ ਲਓ। ਆਪਣਾ ਟਾਈਮ ਤਾਂ ਤੁਸੀਂ ਵਧੀਆ ਆਪਣੇ ਟਾਈਮ ਕੱਢ ਲਿਆ ਕਿ ਲੋ ਜੀ ਉਦੋਂ ਮਰੂਤੀਆਂ ਚੱਲਦੀਆਂ ਸੀ ਤੇ ਬਹਿ ਲਿਆ, ਤੇ ਚਲੋ ਜਿੰਨਾ ਰਾਸ਼ਨ ਲਿਆਂਦਾ, ਬੰਦੇ ਤੁਰੇ ਆਂਦੇ ਸੀ, ਸਵੇਰੇ ਸ਼ਾਮ ਘਰ ਰੋਟੀ ਖਾਣ ਆਏ ਤੇ ਲਫਾਫੇ ਚੁੱਕ ਲਿਆਏ। ਅੱਜ ਕੱਲ ਨਹੀਂ ਇਹ ਚੱਲਦਾ। ਅੱਜ ਕੱਲ ਜੇ ਫਰਿੱਜਾਂ ਵੱਡੀਆਂ ਵੱਡੀਆਂ ਚੱਲੀਆਂ ਨੇ, ਇਸੇ ਲਈ ਚੱਲੀਆਂ ਕਿ ਜ਼ਰੂਰਤ ਦਾ ਸਮਾਨ ਜ਼ਰੂਰਤ ਤੋਂ ਵੱਧ ਲਿਆ ਕੇ ਰੱਖ ਲਓ, ਸਮੇਂ ਘੜੀ ਦਾ ਕੋਈ ਨਹੀਂ ਪਤਾ। ਆ ਹੁਣ ਵੇਖ ਲਓ ਪਾਣੀ ਕਿੰਨਾ ਕਿੰਨਾ ਆ ਗਿਆ ਹੈ। ਕੋਈ ਪਤਾ ਹੈ ਦੁਕਾਨਾਂ 'ਚ ਪਾਣੀ ਵੜ ਗਿਆ ਤੇ ਰਾਸ਼ਨ ਖਰਾਬ ਹੋ ਜਾਏਗਾ, ਕਿੱਥੋਂ ਖਾਵਾਂਗੇ? ਦੱਸੋ ਮੈਨੂੰ। ਆ ਨਿੱਕੇ ਨਿੱਕੇ ਸਿਲੰਡਰ ਹੈ ਬਾਜ਼ਾਰਾਂ 'ਚ ਵਿਕਦੇ ਪਏ, ਉਹਨਾਂ ਨੂੰ ਭਰਵਾ ਕੇ ਉੱਪਰ ਰੱਖ ਲਓ। ਕਿਤੇ ਮਿੱਟੀ ਦੇ ਤੇਲ ਦਾ ਡੱਬਾ ਜਿਹਾ ਇੱਕ ਭਰਵਾ ਕੇ ਰੱਖ ਲਓ, ਕਿਤੇ ਸਟੋਵ ਲਿਆ ਕੇ ਰੱਖ ਲਓ, ਕੋਈ ਜ਼ਰੂਰਤ ਦੀਆਂ ਚੀਜ਼ਾਂ ਲਿਆ ਕੇ ਰੱਖੋ। ਸ਼ੰਮੀ ਨੇ ਸਾਰਾ ਕੁਝ ਰੱਖਿਆ ਹੈ ਜੇ ਲਿਆ ਕੇ। ਮੈਂ ਇੱਕੋ ਸਾਹ ਬੋਲੀ ਜਾਂਦੀ ਆ, ਤੁਸੀਂ ਮੇਰੇ ਕੋਈ ਜਵਾਬ ਨਹੀਂ ਦਿੰਦੇ ਪਏ।
ਮੈਂ ਕਿਹਾ ਚੱਲ ਕੱਢ ਹੀ ਲੈ ਸਾਰੀ ਭੜਾਸ, ਮੁੜ ਕੇ ਢਿੱਡ 'ਚ ਗੋਲਾ ਫੇਰ ਕਿਤੇ ਨਾ ਰਹਿ ਜੇ। ਅੱਗੇ ਉਧਰ ਕੱਢਣ ਗਈ ਤਾਂ ਉਧਰ ਵੀ ਨਹੀਂ ਨਿਕਲਿਆ, ਇੱਥੇ ਵੀ ਰਹਿ ਗਿਆ ਤੇ ਫੇਰ ਕਿੱਥੇ ਜਾਏਗੀ ਕੱਢਣ?
ਮੇਰੀ ਤਾਂ ਫਿਕਰ ਨਾਲ ਜਾਨ ਔਖੀ ਹੋਈ ਜਾਣ ਡਈ ਹੈ ਮੰਮੀ। ਤੁਹਾਨੂੰ ਪਤਾ ਕਿੰਨੇ ਸੂਟ ਸਵਾਂਦੀ ਹੈ? ਉਹਦਾ ਘਰ ਵਾਲਾ ਇੰਜ ਗਿਣ ਗਿਣ ਕੇ ਨੋਟ ਉਹਨੂੰ ਦਿੰਦਾ ਹੈ, ਜੋ ਮਰਜ਼ੀ ਜਾ ਸ਼ੰਮੀ ਲਿਆ, ਜੋ ਮਰਜ਼ੀ ਖਾ, ਜੋ ਮਰਜ਼ੀ ਪਾ।
ਬਸ ਕਰ, ਏਦਾਂ ਕਰ, ਤੂੰ ਵੀ ਆਪਣੇ ਘਰ ਵਾਲੇ ਨੂੰ ਲੈ ਜਾ ਨਾਲ, ਤੇ ਦੁਕਾਨ ਤੇ ਉਹਨੂੰ ਬਹਾ ਆ, ਉਹਨੂੰ ਕਹਿ ਮੇਰਾ ਬੰਦਾ ਰੱਖ ਲਓ ਇੱਥੇ ਤੇ ਮੈਨੂੰ ਖੁੱਲਾ ਸੌਦਾ ਦੇ ਦਿਓ।
ਕਿਉਂ, ਕੀ ਗੱਲ, ਉਹ ਆਪਣਾ ਬੰਦਾ ਬਿਠਾ ਕੇ ਆਈ ਹੈ? ਉਹਦਾ ਬੰਦਾ
ਉਹਦਾ ਬੰਦਾ ਖੁੱਲਾ ਕਮਾਉਂਦਾ ਵਾ। ਆਪਣੇ ਘਰ ਵਾਲੇ ਦੀ ਪਹਿਲੇ ਕਮਾਈ ਵੇਖ, ਆਪਣਾ ਘਰ ਵੇਖ। ਕੀ ਕਹਿੰਦੀ ਉਹ ਮਰੂਤੀ? ਉਹਨਾਂ ਨਾਲ ਤਾਂ ਚੰਗੀ ਨਾ ਜਿਹੜੇ ਆਟੋ 'ਚ ਧੱਕੇ ਖਾਂਦੇ ਫਿਰਦੇ ਆ। ਘੱਟੋ ਘੱਟ ਤੈਨੂੰ ਗੱਡੀ 'ਚ ਬਹਾ ਕੇ ਲੈ ਤੇ ਜਾਂਦਾ ਵਾ ਜਿੱਥੇ ਜਾਣਾ ਹੁੰਦਾ ਵਾ। ਹੋਰ ਫਰਿੱਜ ਜੇ ਨਹੀਂ ਵੱਡੀ ਹਜੇ ਉਹ ਲੈ ਸਕਦਾ, ਛੋਟੀ ਤੇਰੇ ਕੋਲ ਹੈਗੀ ਤੇ ਹੈ ਨਾ। ਤੇਰਾ ਸਮਾਨ ਤੇ ਨਹੀਂ ਬਾਹਰ ਖਰਾਬ ਹੁੰਦਾ? ਲੋਕਾਂ ਦੇ ਘਰਾਂ 'ਚ ਰੱਖਣ ਤੇ ਨਹੀਂ ਜਾਂਦਾ, ਰੱਖਣ ਜਾਣਾ ਪੈਂਦਾ, ਭੈਣ ਜੀ ਦੁੱਧ ਰੱਖ ਲਓ, ਸਾਡਾ ਖਰਾਬ ਨਾ ਹੋ ਜੇ, ਗਰਮੀ ਆ।
ਸਹੀ ਕਿਹਾ।
ਆ ਮਾਂ ਨੂੰ ਵੀ ਦੇ ਆਓ ਤੇ ਨਵੀਂ ਲੈ ਆਓ, ਤੇ ਘਰ ਵਾਲਾ ਵੀ ਦੇ ਕੇ ਤੇ ਨਵਾਂ ਲੈ ਆ।
ਹਾਏ ਹਾਏ ਮੰਮੀ, ਆਹ ਕਿਹਨੂੰ ਸ਼ਬਦ ਕਹਿੰਦੇ ਪਏ ਹੋ?
ਤੇ ਫੇਰ ਹੋਰ ਤੂੰ ਜਦੋਂ ਚੀਜ਼ਾਂ ਹੀ ਘਰ ਦੀਆਂ ਸਾਰੀਆਂ ਪੁਰਾਣੀਆਂ ਕੱਢਣ ਤੇ ਤਿਆਰ, ਤੇ ਅਸੀਂ ਵੀ ਪੁਰਾਣੇ ਬੁੱਢੇ, ਸਾਨੂੰ ਵੀ ਕੱਢ ਦੇ ਘਰੋਂ ਬਾਹਰ, ਨਵੇਂ ਲੈ ਆ।
ਮੱਤ ਤੇ ਪਰਦਾ ਪੈ ਗਿਆ। ਕਿਸੇ ਦਾ ਮੂੰਹ ਵੇਖ ਕੇ ਲਾਲ ਤੇ ਆਪਣਾ ਲੱਗੀ ਮੈਂ ਚਪੇੜਾਂ ਮਾਰ ਕਿ ਹੋ ਜੇ ਮੇਰਾ ਲਾਲ।
ਚਪੇੜਾਂ ਮਾਰਿਆ ਨਾ, ਦੋ ਘੜੀਆਂ ਦੀ ਲਾਲੀ ਆਉਂਦੀ ਆ। ਜਿਹੜੀ ਕਿਸੇ ਦੀ ਜਿਹੜੀ ਅਸਲੀ ਲਾਲੀ ਨਾ, ਉਹ ਨਹੀਂ ਆਉਂਦੀ ਮੂੰਹ ਤੇ।
ਸਹੀ ਆ।
ਉਹਦੀ ਆਈ ਨੋਟਾਂ ਦੇ ਨਾਲ। ਤੇ ਤੂੰ ਚਪੇੜਾਂ ਮਾਰ ਕੇ ਤੇ ਆਪਣੇ ਮੂੰਹ ਦੇ ਉੱਤੇ ਉਂਗਲਾਂ ਹੀ ਛਪਣੀਆਂ ਵਾ, ਉਹ ਲਾਲੀ ਨਹੀਂ ਆਉਣੀ ਮੂੰਹ 'ਚ ਤੇਰੇ।
ਮੈਂ ਤਾਂ ਇਹਨਾਂ ਦੇ ਘਰ ਵੀ ਨਹੀਂ ਜਾਇਆ ਕਰਨਾ।
ਘਰ ਹੀ ਨਹੀਂ ਜਾ, ਏਦਾਂ ਨਹੀਂ ਕਹੀਦਾ ਹੁੰਦਾ ਵੀ ਇੱਕ ਕਿਸੇ ਦੇ ਘਰ ਜਾਣਾ ਉਹਨੇ ਛੱਡ ਦੇਣਾ। ਜਾਓ ਆਓ, ਆਂਢ ਗੁਆਂਢ ਭੈਣ ਭਰਾ ਜਾਣ ਆਉਣ ਲਈ ਬਣਿਆ ਹੁੰਦਾ ਵਾ। ਬਸ ਇਹ ਕਿ ਉੱਥੇ ਦੀ ਸੁਣ ਕੇ ਉੱਥੇ ਛੱਡ ਆਈਦੀਆਂ, ਆਪਣੇ ਘਰ ਆ ਕੇ ਕਲੇਸ਼ ਨਹੀਂ ਪਾਈਦਾ ਵੀ ਫਲਾਣੇ ਨੇ ਆਹ ਕੀਤਾ ਤੇ ਮੈਂ ਵੀ ਕਰਨਾ ਵਾ।
ਠੀਕ ਆ ਮੰਮੀ, ਤੁਸੀਂ ਸੌਦਾ ਪਾਤਾ ਲਿਫਾਫਿਆਂ 'ਚ ਕਿ ਨਹੀਂ? ਮੈਂ ਪਾ ਦੇਵਾਂ, ਮੈਂ ਤਾਂ ਦੋ ਚਾਰ ਹੀ ਲਿਫਾਫੇ ਵੇਖੇ ਸੀ ਪਏ।
ਜਿੰਨਾ ਕੁ ਮੇਰੇ ਕੋਲ ਪਿਆ ਨਾ, ਓਨਾ ਕੁ ਮੈਂ ਪਾਤਾ। ਸਾਬਣ ਸਰਫ ਵਗੈਰਾ ਮੈਂ ਸਾਂਭਤੇ ਆ, ਦਾਲਾਂ ਵੇਸਣ ਵਗੈਰਾ ਉਹ ਰਹਿ ਗਿਆ ਪਾਉਣ ਵਾਲਾ, ਉਹ ਤੂੰ ਪਾ ਲਾ। ਕੋਈ ਗੱਲ ਨਹੀਂ ਪੁੱਤ, ਰੱਬ ਸਾਨੂੰ ਵੀ ਜ਼ਿਆਦਾ ਦਊਗਾ, ਤੂੰ ਅਰਦਾਸ ਕਰਿਆ ਕਰ ਵਾਹਿਗੁਰੂ ਅੱਗੇ।
ਬਿਲਕੁਲ ਮੰਮੀ, ਜਦੋਂ ਮੈਂ ਹੁਣ ਸਵੇਰੇ ਨਾ ਟਾਈਮ ਨਾਲ ਉੱਠ ਕੇ ਜਾਂਦੀ ਆ ਨਾ ਸੈਰ ਕਰਨ, ਸੈਰ ਰੱਖਾਂਗੀ ਸ਼ਾਮ ਦੀ, ਸਵੇਰੇ ਉੱਠ ਕੇ ਗੁਰੂ ਘਰ ਜਾਇਆ ਕਰਾਂਗੀ।
ਹਾਂ।
ਉਹਦੇ ਘਰ ਜਾ ਕੇ ਅਰਦਾਸ ਕਰਾਂਗੀ ਕਿ ਰੱਬਾ, ਮੇਰੇ ਬੰਦੇ ਦੇ ਵੀ ਕੰਮ 'ਚ ਤਰੱਕੀ ਪਾ। ਮੈਂ ਲੋਕਾਂ ਨੂੰ ਨਾ ਵੇਖਾਂ, ਮੈਂ ਉਹਨੂੰ ਵਧਦੇ ਫੁੱਲਦਿਆਂ ਵੇਖਾਂ, ਹੱਸਦਿਆਂ ਵੇਖਾਂ, ਆਪਣਾ ਘਰ ਚੰਗਾ ਵੇਖਾਂ। ਸਹੀ ਕਿਹਾ ਮੰਮੀ, ਐਵੇਂ
ਝੂਠੀ ਸ਼ਾਨੋ ਸ਼ੌਕਤ ਨਹੀਂ ਬਣਾਈ ਦੀ ਹੁੰਦੀ, ਜਿਹੜੀ ਅਸਲੀ ਹੁੰਦੀ ਨਾ, ਉਹੀ ਹੀ ਆਪਣੀ ਹੁੰਦੀ ਆ।
ਸਹੀ ਕਿਹਾ ਤੁਸੀਂ ਬਿਲਕੁਲ।
ਵੇਖ ਪੁੱਤ, ਜੇ ਉਹ ਖੁੱਲਾ ਸਮਾਨ ਲਿਆਉਂਦੀ ਆ ਤੇ ਕੀ ਪਤਾ ਉਹ ਕਿੰਨੀ ਕੁ ਕੰਜੂਸੀ ਨਾਲ ਵਰਤਦੀ ਹੋਊਗੀ। ਤੇ ਵੇਖ, ਤੈਨੂੰ ਕਦੀ ਵਰਤਣ ਤੋਂ ਕਿਸੇ ਨੇ ਰੋਕਿਆ? ਤੂੰ ਭਾਵੇਂ ਸਬਜ਼ੀ ਦੇ ਵਿੱਚ ਭਾਵੇਂ ਚਾਰ ਗੰਢੇ ਤੇ ਭਾਵੇਂ ਪੰਜ, ਨਾ ਕਦੀ ਮੈਂ ਰੋਕਿਆ ਤੇ ਨਾ ਹੀ ਕਦੀ ਮੇਰੇ ਪੁੱਤ ਨੇ ਰੋਕਿਆ।
ਹਾਂ ਮੰਮੀ।
ਤੇ ਟਮਾਟਰ ਤੂੰ ਕਿੰਨੇ ਖੁੱਲੇ ਪਾਉਣੀ ਭੜਥਾ
ਮੈਂ ਹੀ ਦੱਸਣ ਲੱਗੀ ਭੜਥੇ ਦੀ ਗੱਲ। ਉਸ ਦਿਨ ਇਹਦੇ ਘਰ ਨਾ ਭੜਥਾ ਬਣਿਆ ਤੇ ਭੜਥਾ ਬਣਾਉਣ ਦੀ ਤੇ ਦੋ ਕੁ ਟਮਾਟਰ ਪਾਏ। ਮੈਂ ਕਿਹਾ, ਸ਼ੰਮੀ ਭੈਣ ਜੀ, ਭੜਥੇ 'ਚ ਤਾਂ ਸੱਤ ਅੱਠ ਟਮਾਟਰ ਪਾਈਏ ਨਾ ਤੇ ਫੇਰ ਕਿਤੇ ਉਹਦਾ ਸਵਾਦ ਤੇ ਰੰਗਤ ਆਂਦੀ। ਕਹਿੰਦੀ, ਨਾ ਨਾ, ਮੈਂ ਤਾਂ ਦੋ ਹੀ ਪਾਣੇ ਹੁੰਦੇ, ਮਾੜਾ ਜਿਹਾ ਵਿੱਚ ਬਸ ਏਦਾਂ ਹੀ ਕਰ ਲਈਦਾ ਵਾ। ਮੈਂ ਕਿਹਾ, ਨਾ, ਉਹ ਕਾਹਦਾ ਭੜਥਾ ਹੈ ਜਿਹਦੇ 'ਚ ਟਮਾਟਰ ਹੀ ਨਾ ਹੋਏ? ਮਟਰਾਂ ਨਾਲ ਤਾਂ ਟਮਾਟਰਾਂ ਨਾਲ ਭੜਥਾ ਤਿਆਰ ਹੁੰਦਾ ਵਾ। ਤੇ ਮੈਂ ਮਸਾਂ ਹੀ ਅੱਧਾ ਕਿਲੋ ਦੇ ਵਿੱਚ ਕਿੰਨੇ ਟਮਾਟਰ ਪਾ ਜਾਂਦੀ ਆ।
ਤੇ ਫੇਰ ਵੇਖ, ਭਾਵੇਂ ਚੀਜ਼ਾਂ ਤੈਨੂੰ ਥੋੜੇ ਥੋੜੇ ਲਿਆ ਕੇ ਦਿੰਦਾ, ਵਰਤਦੀ ਤਾਂ ਖੁੱਲਾ ਹੀ ਆ ਨਾ ਤੂੰ।
ਬਿਲਕੁਲ ਮੰਮੀ।
ਹਿਸਾਬ ਪੁੱਤ ਉੱਥੇ ਕੀ ਆ ਜਾਂਦਾ ਵਾ, ਅਸੀਂ ਥੋੜਾ ਥੋੜਾ ਕਰਕੇ ਲੈ ਆਉਂਦੇ, ਉਹ ਖੁੱਲਾ ਲਿਆ ਕੇ ਵੀ ਤੇ 2-3 ਮਹੀਨੇ ਕੱਢਦੀ ਆ ਨਾ।
ਹਾਂ, ਇਹ ਤਾਂ ਗੱਲ ਹੈਗੀ ਹੈ।
ਤੇ ਅਸੀਂ ਉਹਨਾਂ 2-3 ਮਹੀਨਿਆਂ ਦੇ ਵਿੱਚ ਅਸੀਂ ਕੀ ਪਤਾ ਉਹਦੇ ਨਾਲੋਂ ਜ਼ਿਆਦਾ ਹੀ ਨਹੀਂ ਲੈ ਆਉਂਦੇ, ਥੋੜਾ ਥੋੜਾ ਕਰਕੇ ਲੈ ਆਉਂਦੇ ਭਾਵੇਂ।
ਬਿਲਕੁਲ ਸਹੀ ਕਿਹਾ।
ਪਰ ਇਹ ਕਿ ਜਿੰਨੀ ਕੁ ਸਾਡੀ ਕਮਾਈ ਆ, ਅਸੀਂ ਓਨੇ ਕੁ ਲਿਆਉਂਦੇ ਆ।
ਚੱਲ ਸ਼ੁਕਰ ਆ ਸਮਝ ਗਈ, ਸਮਝਾਇਆ। ਓਦਾਂ ਤੇ ਬਥੇਰੀ ਸਿਆਣੀ ਆ, ਪਰ ਇਹਨਾਂ ਨਿਆਣ ਮੱਤ ਆ ਨਾ ਕਿਸੇ ਵੇਲੇ ਹਰਕਤਾਂ ਹੀ ਉਹੋ ਜਿਹੀਆਂ ਕਰ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਇਹਨੇ ਤੇ ਇਹਨੇ ਆਉਂਦੇ ਨੇ ਉਹਦੇ ਨਾਲ ਕਲੇਸ਼ ਪਾ ਕੇ ਬਹਿ ਜਾਣਾ ਸੀ ਕਿ ਮੰਮੀ ਸੌਦਾ ਥੋੜਾ ਲਿਆਈ ਆ। ਮੇਰੇ ਸਮਝਾਏ ਸਮਝ ਗਈ, ਚੱਲ ਉਹਦੇ ਤੱਕ ਗੱਲ ਨਾ ਹੀ ਜਾਊਗੀ। ਚੱਲ ਪਰ ਉਹ ਵੀ ਕੀ ਕਰੇ, ਜਦੋਂ ਆਪਣੇ ਤੋਂ ਵੱਡਿਆਂ ਵੱਲ ਵੇਖੀਦਾ ਵਾ, ਉੱਚਿਆਂ ਵੱਲ ਵੇਖੀਦਾ ਵਾ, ਮਨ 'ਚ ਤੇ ਬੱਚੇ ਦੇ ਆ ਹੀ ਜਾਂਦੀ ਹੈ ਨਾ ਗੱਲ ਕਿ ਚਲੋ ਅਸੀਂ ਵੀ ਇਸ ਤਰ੍ਹਾਂ ਬਈਏ ਖਲੋਈਏ। ਚਲੋ ਕੋਈ ਗੱਲ ਨਹੀਂ, ਸਮਝਾਉਂਗੀ ਇਹਨੂੰ ਮੈਂ, ਅੱਗੇ ਨਾਲੋਂ ਬਥੇਰਾ ਸਮਝ ਗਈ ਆ। ਉਹਦੇ ਨਾਲ ਬਹਿਣਾ ਖਲੋਣਾ ਥੋੜਾ ਜਿਹਾ ਨਾ ਇਹਦਾ ਘੱਟ ਕਰਦੀ ਆ, ਇਹ ਨਾ ਹੋਵੇ ਉਹਦੇ ਵੱਲ ਵੇਖ ਵੇਖ ਕੇ ਏਦਾਂ ਹੀ ਘਰ 'ਚ ਕਲੇਸ਼ ਹੀ ਨਿੱਤ ਪਾਉਂਦੀ ਰਵੇ। ਚੱਲ।